ਸਤਿ ਸ਼੍ਰੀ ਅਕਾਲ the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਕਿਸਾਨਾਂ ਵੱਲੋਂ ਤੀਹ ਦਸੰਬਰ ਯਾਨੀ ਕਿ ਕੱਲ ਨੂੰ ਪੰਜਾਬ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਦੇ ਲਈ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਖੁਦ ਬਾਜ਼ਾਰਾਂ ਦੇ ਵਿੱਚ ਜਾ ਕੇ ਦੁਕਾਨਦਾਰਾਂ, ਰੇਹੜੀ ਫੜੀ ਵਾਲਿਆਂ ਨੂੰ ਬੰਦ ਦੇ ਵਿੱਚ ਸਾਥ ਦੇਣ ਦੀ ਅਪੀਲ ਕਰਦੇ ਨਜ਼ਰ ਆਏ। ਸੋ ਤੀਹ ਦਸੰਬਰ ਨੂੰ ਪੰਜਾਬ ਬੰਦ ਤੋਂ ਪਹਿਲਾਂ ਸਰਵਣ ਸਿੰਘ ਪੰਧੇਰ ਨੇ ਕੇਂਦਰ ਸਰਕਾਰ ਨੂੰ ਇੱਕ ਵਾਰ ਫਿਰ ਕਰੜੇ ਹੱਥੀ ਲਿਆ। ਉਹਨਾਂ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਸੁਪਰੀਮ ਕੋਰਟ ਤੇ ਵੀ ਨਿਸ਼ਾਨੇ ਵਿੰਨੇ ਨੇ ਅਤੇ ਇਸ ਮੌਕੇ ਸਰਵਣ ਸਿੰਘ ਪੰਧੇਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਐਮਰਜੈਂਸੀ ਮੈਡੀਕਲ ਤੇ ਸਿਹਤ ਸੇਵਾਵਾਂ, ਵਿਆਹਾਂ ਵਾਲੀਆਂ ਗੱਡੀਆਂ, ਜ਼ਰੂਰੀ ਇੰਟਰਵਿਊ ਦੇ ਲਈ ਜਾਣ ਵਾਲੇ ਜਾਂ ਵਿਦੇਸ਼ ਜਾਣ ਦੇ ਲਈ ਹਵਾਈ ਅੱਡੇ ਨੂੰ ਜਾਣ ਵਾਲੇ ਲੋਕਾਂ ਨੂੰ ਬੰਦ ਤੋਂ ਰਾਹਤ ਪ੍ਰਦਾਨ ਕੀਤੀ ਗਈ ਹੈ ਅਤੇ ਇਹਨਾਂ ਲੋਕਾਂ ਨੂੰ ਬੰਦ ਦੇ ਦੌਰਾਨ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਸਵੇਰੇ ਸੱਤ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਪੰਜਾਬ ਬੰਦ ਰਹੇਗਾ। ਸੋ ਪੰਜਾਬ ਬੰਦ ਦੀ ਜਾਣਕਾਰੀ ਦੇਣ ਵਾਲੇ ਪੋਸਟਰ ਨੇ ਜਿਹੜੇ ਕਿਸਾਨਾਂ ਵੱਲੋਂ ਜਗ੍ਹਾ ਜਗ੍ਹਾ ਲਗਾਏ ਗਏ ਨੇ, ਤਾਂ ਜੋ ਇਸ ਬਾਰੇ ਵੱਧ ਤੋਂ ਵੱਧ ਜਾਣਕਾਰੀ ਲੋਕਾਂ ਤੱਕ ਪਹੁੰਚਾਈ ਜਾ ਸਕੇ। ਉੱਥੇ ਹੀ ਆਮ ਜਨਤਾ ਨੂੰ ਘੱਟ ਤੋਂ ਘੱਟ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇ, ਇਸ ਦੇ ਲਈ ਵੀ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਪੰਜਾਬ ਬੰਦ ਦੇ ਦੌਰਾਨ ਕਿਸਾਨਾਂ ਦਾ ਸਾਥ ਦੇਣ। ਸੋ ਨਾਲ ਹੀ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਦੱਸਿਆ ਕਿ ਬਾਜ਼ਾਰਾਂ ਦੇ ਨਾਲ-ਨਾਲ ਸੜਕ ਮਾਰਗ ਅਤੇ ਰੇਲ ਮਾਰਗ ਵੀ ਜਾਮ ਰਹਿਣਗੇ। ਉਹਨਾਂ ਸਾਰੇ ਪੰਜਾਬੀਆਂ ਨੂੰ ਪੰਜਾਬ ਦੇ ਵਡੇਰੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਕਾਰੋਬਾਰ ਬੰਦ ਕਰਕੇ ਪੰਜਾਬ ਬੰਦ ਦੇ ਵਿੱਚ ਸਾਥ ਦੇਣ ਦੀ ਅਪੀਲ ਕੀਤੀ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲ ਰਿਹਾ ਜੀ। ਜਿਹੜਾ ਹੁਣ ਸਾਰਾ ਸਿਨੈਰੀਓ ਸਾਨੂੰ ਜੋ ਨਜ਼ਰ ਆ ਰਿਹਾ, ਐਂ ਲੱਗਦਾ ਜਿਵੇਂ ਸੁਪਰੀਮ ਕੋਰਟ ਵਰਸਸ ਕਿਸਾਨ ਮਜ਼ਦੂਰ ਹੋਣ, ਔਰ ਸੁਪਰੀਮ ਕੋਰਟ ਨੂੰ ਜਿਵੇਂ ਬਹੁਤ ਵੱਡੀ ਚਿੰਤਾ ਵਾ ਕਿਸੇ ਕਿਸਾਨ ਲੀਡਰ ਦੀ, ਤਾਂ ਜਿਹੜਾ ਸੱਤ ਲੱਖ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰ ਗਿਆ ਉਹਦੀ ਚਿੰਤਾ ਕੌਣ ਕਰੂਗਾ ਜਿਹੜਾ ਕਰਜ਼ੇ ਕਰਕੇ ਚਲਾ ਗਿਆ। ਦੂਸਰਾ ਅੰਦੋਲਨ ਅਸਲ ਵਿੱਚ ਮੋਦੀ ਸਰਕਾਰ ਵਰਸਸ ਕਿਸਾਨ ਮਜ਼ਦੂਰ ਆ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਤੇ ਹੋਰ ਲਗਭਗ ਬਾਰਾਂ ਮੰਗਾਂ, ਜਿਹੜਾ ਮੋਦੀ ਸਰਕਾਰ ਨੂੰ ਕਾਰਪੋਰੇਟ ਦੀ ਪਾਲਿਸੀ ਲਾਗੂ ਕਰ ਕਰਨ ਕਰਕੇ ਇਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਤੋਂ ਇਨਕਾਰੀ ਹੋ ਰਹੇ ਨੇ। ਪੰਜਾਬ ਤੇ ਦੇਸ਼ ਦਾ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਮਨਾਉਣ ਲਈ ਹਰ ਤਰ੍ਹਾਂ ਨਾਲ ਆਪਣੀ ਸਟਰਗਲ ਜਾਰੀ ਰੱਖੂਗਾ। ਔਰ ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਵੀ ਵੇਖਿਓ, ਕਿਤੇ ਬਾਦਲ ਤੇ ਉਸ ਵੇਲੇ ਦੀ ਅਕਾਲੀ ਭਾਜਪਾ ਸਰਕਾਰਾਂ ਕਿਤੇ ਅੱਕ ਨਾ ਚੱਬਣ ਦਾ ਯਤਨ ਕਰਿਓ। ਇਹ ਇੰਨਾ ਮਹਿੰਗਾ ਪਊਗਾ ਵੀ ਸਾਰੀਆਂ ਉਮਰਾਂ ਲੰਘ ਜਾਣੀਆਂ ਵਾ। ਅਫਸਰਾਂ ਨੇ ਨਹੀਂ ਕੁਝ ਦੇਣਾ ਹੁੰਦਾ, ਇਹ ਕਾਨੂੰਨੀ ਕਾਰਵਾਈਆਂ ਨੇ। ਇਸ ਕਰਕੇ ਡੱਲੇਵਾਲ ਸਾਹਿਬ ਸਵੈ ਇੱਛਾ ਨਾਲ ਔਰ ਦੋਵੇਂ ਕਿਸਾਨਾਂ ਮਜ਼ਦੂਰ ਫੋਰਮਾਂ, ਦੋਵੇਂ ਫੋਰਮਾਂ ਦੀ ਇੱਛਾ ਨਾਲ ਬੈਠੇ ਹੈਗੇ ਆ। ਉਹ ਕੋਈ ਛੋਟੇ ਲੀਡਰ ਨਹੀਂ ਹੈਗੇ ਜਿਨ੍ਹਾਂ ਦਾ ਚਾਲੀ ਪੰਤਾਲੀ ਸਾਲ ਦਾ ਤਜਰਬਾ, ਜਿਨ੍ਹਾਂ ਨਾਲ ਕੋਈ ਛਲ ਕਰ ਲੂਗਾ। ਇਸ ਕਰਕੇ ਦੇਸ਼ ਦੇ ਤੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚੋ। ਔਰ ਕੱਲ੍ਹ ਦਾ ਤੀਹ ਦਾ ਜਿਹੜਾ ਤੀਹ ਦਸੰਬਰ ਦਾ ਪੰਜਾਬ ਬੰਦ ਆ, ਜਿਵੇਂ ਸਾਰਿਆਂ ਤਬਕਿਆਂ ਨੇ ਉਹਨੂੰ ਸਮਰਥਨ ਦਿੱਤਾ, ਇਹ ਬਹੁਤ ਵੱਡੀ ਗੱਲ ਹੈਗੀ ਆ। ਜਿਵੇਂ ਜਿੰਨੇ ਵੀ ਡੀਸੀ ਦਫ਼ਤਰਾਂ ਦਾ ਕਲੈਰੀਕਲ ਸਟਾਫ ਆ, ਉਹਨਾਂ ਦਾ ਸਮਰਥਨ ਵੀ ਸਾਨੂੰ ਆਇਆ। ਯੂਨੀਵਰਸਿਟੀਆਂ ਦੇ ਅੰਦਰ ਪ੍ਰੋਫੈਸਰਾਂ ਤੇ ਵਿਦਿਆਰਥੀਆਂ ਦਾ ਸਮਰਥਨ ਵੀ ਆ ਗਿਆ, ਵਕੀਲਾਂ ਦਾ ਸਮਰਥਨ ਵੀ ਆਇਆ ਸੀ, ਧੰਨਵਾਦੀ ਹਾਂ। ਹਾਂ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਪੰਜਾਬ ਬੰਦ ਰਹੂਗਾ। ਅਸੀਂ ਜ਼ਰੂਰੀ ਜਿਹੜੇ ਦੇਸ਼ ਦੇ ਕੋਈ ਨਾਗਰਿਕ ਪੰਜਾਬ ਦੇ ਅੱਗੇ ਪਿੱਛੇ ਜਾਣਾ ਚਾਹੁੰਦੇ, ਅੱਜ ਸਾਰੀ ਦਿਹਾੜੀ ਤੇ ਰਾਤ ਰਾਤ ਤੱਕ ਚਲੇ ਜਾਣ, ਸਾਡੀ ਨਿਮਰਤਾ ਸਹਿਤ ਬੇਨਤੀ ਆ ਪ੍ਰੈਸ ਵਾਲਿਆਂ ਨੂੰ ਵੀ ਆ। ਹਾਂ, ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ, ਉਹਦੇ ਨਾਲ ਬਰਾਤ, ਠੀਕ ਆ, ਉਹਦੇ ਨਾਲ ਡੈੱਡ ਬੋਡੀ ਕਿਸੇ ਕਿਸਮ ਦੀ ਵੀ ਆਉਂਦੀ ਹੈਗੀ ਆ, ਉਹਨੂੰ ਨਹੀਂ ਰੋਕਣਾ ਹੈਗਾ। ਕੋਈ ਮਰਗ ਤੇ ਜਾ ਰਿਹਾ ਹੈਗਾ, ਇਹਦਾ ਵੀ ਖਿਆਲ ਰੱਖਣਾ ਹੈਗਾ ਵਾ। ਸੋ ਔਰ ਇੰਟਰਵਿਊ ਲਈ ਕੋਈ ਵਿਦਿਆਰਥੀ ਜਾ ਰਿਹਾ ਜਾਂ ਏਅਰਪੋਰਟ ਤੇ ਕੋਈ ਜਾ ਰਿਹਾ ਹੈਗਾ, ਸੋ ਇਹਨਾਂ ਗੱਲਾਂ ਦਾ ਹਰ ਹਾਲ ਦੇ ਵਿੱਚ ਖਿਆਲ ਰੱਖਣਾ ਚਾਹੀਦਾ। ਐਮਰਜੈਂਸੀ ਸੇਵਾਵਾਂ ਬੰਦ ਨਹੀਂ ਹੋਣੀਆਂ ਚਾਹੀਦੀਆਂ। ਔਰ ਕੱਲ੍ਹ ਵਾਲੇ ਬੰਦ ਦੇ ਵਿੱਚ ਜਿੱਥੇ ਸੜਕਾਂ ਤੇ ਰੇਲਾਂ ਡੱਕੀਆਂ ਜਾਣੀਆਂ ਨੇ, ਉੱਥੇ ਲੱਖਾਂ ਲੋਕ, ਆਮ ਜਨਤਾ ਸਾਨੂੰ ਦਿਖਣੀ ਚਾਹੀਦੀ ਆ। ਧੰਨਵਾਦ।
ਅੱਗੇ ਵਧਦੇ ਹਾਂ, ਉਧਰ ਗੁਰਦਾਸਪੁਰ ਸੈਂਟਰਲ ਜੇਲ੍ਹ ਦੇ ਵਿੱਚ ਛੱਬੀ ਜਨਵਰੀ ਨੂੰ ਹੋਈ ਦੋ ਗੁੱਟਾਂ ਦੇ ਦਰਮਿਆਨ ਲੜਾਈ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਪੁਲਿਸ ਵੱਲੋਂ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਦੇ ਉੱਤੇ ਦੋਵੇਂ ਗੁੱਟਾਂ ਦੇ ਤੇਰਾਂ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਜਾਣਕਾਰੀ ਦੇ ਅਨੁਸਾਰ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਸਾਹਿਲਪ੍ਰੀਤ ਉਰਫ ਸੋਹੀ ਅਤੇ ਹਵਾਲਾਤੀ ਬਲਵਿੰਦਰ ਸਿੰਘ ਦੇ ਦਰਮਿਆਨ ਬਹਿਸਬਾਜ਼ੀ ਅਤੇ ਗਾਲੀ ਗਲੋਚ ਤੋਂ ਬਾਅਦ ਇਹ ਮਾਮਲਾ ਜਿਹੜਾ ਭਖ ਗਿਆ ਸੀ, ਜਿਨ੍ਹਾਂ ਦੇ ਵਿੱਚ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ ਅਤੇ ਇਸੇ ਦੌਰਾਨ ਬਿੱਲੀ ਨਾਮੀ ਵਿਅਕਤੀ ਦੀ ਹਮਾਇਤ ਦੇ ਵਿੱਚ ਗੁਰਮੀਤ ਸਿੰਘ ਮੀਤਾ ਨਾਮ ਦੇ ਵਿਅਕਤੀ ਵੀ ਉੱਥੇ ਪਹੁੰਚ ਗਏ ਤੇ ਦੇਖਦੇ ਹੀ ਦੇਖਦੇ ਲੜਾਈ ਬਹੁਤ ਵੱਧ ਗਈ ਤਾਂ ਜੇਲ੍ਹ ਗਾਰਡ ਵੱਲੋਂ ਜੇਲ੍ਹ ਦਾ ਸਾਇਰਨ ਤੱਕ ਵਜਾ ਦਿੱਤਾ ਗਿਆ। ਸੋ ਦੋ ਗੁੱਟਾਂ ਦੀ ਹੋਈ ਇਸ ਲੜਾਈ ਦੇ ਵਿੱਚ ਇੱਕ ਗਗਨਦੀਪ ਨਾਮੀ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਦਕਿ ਦੋ ਹੋਰ ਹਵਾਲਾਤੀ ਮਾਮੂਲੀ ਜ਼ਖਮੀ ਹੋਏ ਨੇ। ਸੋ ਇਸ ਮੌਕੇ ਛੇ ਥਾਣਿਆਂ ਦੀ ਪੁਲਿਸ ਵੱਲੋਂ ਮੌਕੇ ਉੱਤੇ ਜੇਲ੍ਹ ਦੇ ਵਿੱਚ ਪਹੁੰਚ ਕੇ ਹਾਲਾਤਾਂ ਦੇ ਉੱਤੇ ਕਾਬੂ ਪਾਇਆ ਗਿਆ।
ਸੋ ਮਾਮਲੇ ਦੇ ਵਿੱਚ ਹੁਣ ਪੁਲਿਸ ਵੱਲੋਂ ਜੇਲ੍ਹ ਦੇ ਵਿੱਚ ਬੰਦ ਤੇਰਾਂ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਕਰ ਦਿੱਤੀ ਹੈ ਜੀ, ਜਿਹਦੇ ਵਿੱਚ ਗਗਨ ਤੇ ਮੀਤਾ ਤੇ ਸੋਹੀ ਹੋਣੀ ਸੀ। ਇਹਨਾਂ ਦੇ ਖਿਲਾਫ ਜਿਹੜਾ ਗਰੁੱਪ ਸੀ, ਆਪਸ 'ਚ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਸੀ, ਜਿਸ ਕਰਕੇ ਇਹਨਾਂ ਦੀ ਆਪਸ 'ਚ ਉੱਥੇ ਹੱਥ ਦੇ ਅੰਦਰ ਲੜਾਈ ਹੋਈ, ਜਿਨ੍ਹਾਂ ਨੂੰ ਹੁਣ ਪ੍ਰੋਟੈਕਸ਼ਨ ਤੇ ਲਿਆ ਕੇ ਜੋ ਅਗਲੇਰੀ ਪੁੱਛਗਿੱਛ ਵਿੱਚ ਜੋ ਵੀ ਸਾਹਮਣੇ ਆਊਗਾ, ਉਹ ਅਮਲ ਵਿੱਚ ਲਿਆਂਦਾ ਜਾਊਗਾ।
ਕਿੰਨੇ ਅ, ਬੰਦੇ ਜ਼ਖਮੀ ਹੋਏ ਨੇ?
ਜ਼ਖਮੀ ਤਾਂ ਦੋ ਤਿੰਨ ਬੰਦੇ ਸੀ ਜੀ, ਤੇ ਲੇਕਿਨ ਇਹ ਜਿਹੜੇ ਲੜਨ ਵਾਲੇ ਸੀ ਉਹ 'ਚ ਦਸ ਬਾਰਾਂ ਜਣੇ ਸੀ।
ਦੋਨੋਂ ਤਰ੍ਹਾਂ ਦੇ ਜ਼ਖਮੀ?
ਦੋਨੇ ਤਰ੍ਹਾਂ ਦੇ ਜ਼ਖਮੀ ਸੀ।
ਗਗਨ ਜਿਹੜਾ ਗੰਭੀਰ ਜ਼ਖਮੀ ਸੀ, ਇਹਦੇ ਤੇ ਕਿਹਨੇ ਹਮਲਾ ਕੀਤਾ ਸੀ?
ਇਹ ਸੋਹੀ ਹੈ ਉਹਨਾਂ ਨੇ ਕੀਤਾ ਸੀ ਜੀ।
ਕਿਹੜੇ ਕਿਹੜੇ ਗਰੁੱਪ ਹੈ ਦੋ?
ਇਹ ਜੀ ਜਿੱਦਾਂ ਲੋਕਲ ਇੱਥੇ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਗਰੁੱਪ ਨੇ, ਸੋਹੀ ਗਰੁੱਪ ਤੇ ਮੀਤਾ ਗਰੁੱਪ, ਉਹਦਾ ਕੋਈ ਕੋਈ ਵੱਡਾ ਗਰੁੱਪ ਨਹੀਂ ਹੈਗਾ ਜੀ।
ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਪੁਲਿਸ?
ਤੇਰਾਂ ਬੰਦੇ ਦੇ ਖਿਲਾਫ ਹੋਏ।
ਕੋਈ ਗੈਂਗਸਟਰ ਗੂੰਗਸਟਰਾਂ ਨਾਲ ਹੈ ਕੋਈ ਸੰਬੰਧ?
ਨਹੀਂ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਅੱਗੇ ਵਧਦੇ ਹਾਂ, ਉਧਰ ਸਾਬਕਾ ਹਜ਼ੂਰੀ ਰਾਗੀ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਜੰਮ ਕੇ ਤੰਜ ਕੱਸੇ ਗਏ ਨੇ। ਉਹਨਾਂ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਬਾਲ ਦਿਵਸ ਰੂਪ ਦੇ ਵਿੱਚ ਨਾ ਮਨਾਵੇ, ਕਿਉਂਕਿ ਉਹ ਸਾਡੇ ਬਾਬੇ ਸਨ ਅਤੇ ਇਸ ਨੂੰ ਸ਼ਹੀਦੀ ਸਾਹਿਬਜ਼ਾਦੇ ਦਿਹਾੜੇ ਵਜੋਂ ਮਨਾਇਆ ਜਾਣਾ ਚਾਹੀਦਾ ਹੈ। ਨਾਲ ਹੀ ਉਹਨਾਂ ਕਿਹਾ ਕਿ ਲੰਬੇ ਸਮੇਂ ਤੋਂ ਕਿਸਾਨ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਬੈਠੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸਾਨਾਂ ਵੱਲੋਂ ਤੀਹ ਦਸੰਬਰ ਨੂੰ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਸ ਦਾ ਸਮਰਥਨ ਹੈ ਜਿਹੜਾ ਕੀਤਾ ਜਾਣਾ ਚਾਹੀਦਾ ਹੈ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਸੰਸਕਾਰ ਨੂੰ ਲੈ ਕੇ ਜ਼ਮੀਨ ਨਾ ਦੇਣ ਨੂੰ ਲੈ ਕੇ ਵੀ ਬਿਆਨ ਦਿੱਤਾ ਹੈ। ਇਸ ਮੌਕੇ ਉਹਨਾਂ ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ।
ਕਿਸਾਨ ਭਰਾ ਮਜ਼ਦੂਰ ਤੇ ਕਿਸਾਨੀ ਮੋਰਚਾ ਜਿਹੜਾ ਲਾਈ ਬੈਠੇ ਆ, ਪਿਛਲੇ ਇਕੱਤੀ ਬੱਤੀ ਦਿਨਾਂ ਤੋਂ ਭੁੱਖ ਹੜਤਾਲ ਮਰਨ ਵਰਤ ਤੇ ਹਨ ਭਾਈ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੀ ਸਿਹਤ ਜਵਾਬ ਦੇ ਰਹੀ ਹੈ। ਸਰਕਾਰਾਂ ਦਾ ਰਵੱਈਆ ਜਿਹੜਾ ਸਖਤ ਸੀ, ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਤੁਹਾਡੇ ਜ਼ਰੀਏ ਕਿ ਉਹ ਤੁਹਾਡੇ ਵਿਰੋਧੀ ਨਹੀਂ ਆ, ਉਹ ਕੋਈ ਦੇਸ਼ ਵਿਰੋਧੀ ਗਤੀਵਿਧੀਆਂ ਨਹੀਂ ਕਰ ਰਹੇ। ਜਿਹੜੀ ਗੱਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਕਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਗੁਜਰਾਤ ਦੇ ਮੁੱਖ ਮੰਤਰੀ ਤੇ ਖਪਤਕਾਰ ਕਮੇਟੀਆਂ ਦੇ ਚੇਅਰਮੈਨ ਚੇਅਰਮੈਨ ਹੁੰਦਿਆਂ ਨਰਿੰਦਰ ਮੋਦੀ ਨੇ ਪੱਤਰ ਲਿਖ ਕੇ ਕਹੀ ਸੀ ਕਿ ਐਮ ਐਸ ਪੀ ਗਰੰਟੀ ਕਾਨੂੰਨ ਬਣੇ ਤਾਂ ਜੋ ਵਪਾਰੀ ਤੇ ਕਿਸਾਨ ਦੇ ਵਿਚਲੇ ਪਾੜੇ ਨੂੰ ਪੂਰਾ ਕਰਕੇ ਤੇ ਸਹੀ ਦਸ਼ਾ ਤੇ ਦਿਸ਼ਾ ਦਿੱਤੀ ਜਾ ਸਕੇ। ਉਹੀ ਲੈਟਰ ਜਿਹੜੀ ਸੀਗੀ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ, ਉਸ ਮੁਤਾਬਕ ਉਹ ਸਰਕਾਰ ਨੂੰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲੈ ਕੇ ਇਹ ਕਿਸਾਨ ਜਿਹੜੇ ਨੇ ਧਰਨੇ ਤੇ ਬੈਠੇ ਹੋਏ ਆ। ਤੇ ਅੱਜ ਉਹ ਗੱਲ ਜਿਹੜੀ ਕਦੇ ਨਰਿੰਦਰ ਮੋਦੀ ਲਿਖਦੇ ਸੀਗੇ, ਅੱਜ ਉਹ ਮੁੱਕਰ ਰਹੇ ਨੇ। ਉਹਨਾਂ ਨੂੰ ਮੁੱਕਰਨਾ ਨਹੀਂ ਚਾਹੀਦਾ। ਮੁੱਕਰਨ ਦੇ ਨਾਲ ਤੁਸੀਂ ਕਹਿ ਰਹੇ ਹੋ ਰਾਮ ਰਾਜ ਹੈ, ਇਹ ਕਲੰਕ ਹੋਊ।
ਤੁਸੀਂ ਕਹਿ ਰਹੇ ਹੋ ਨਰਿੰਦਰ ਮੋਦੀ ਵਰਗਾ ਸੱਚਾ ਬੰਦਾ ਕੋਈ ਨਹੀਂ, ਪਰ ਇਹ ਝੂਠਾ ਸਾਬਤ ਕਰੂਗਾ ਤੁਹਾਨੂੰ। ਇਸ ਲਈ ਇੱਕ ਨੰਬਰ ਦੇ ਝੂਠੇ ਬਣਨ ਦੀ ਬਜਾਏ ਤੁਸੀਂ ਕਿਸਾਨਾਂ ਦੀ ਗੱਲ ਸੁਣੋ, ਉਹ ਮਰ ਕੇ ਨਹੀਂ, ਉਹ ਜਿਉਂਦੇ ਵਾਪਸ ਆਉਣ। ਤੁਹਾਡੇ ਤੇ ਵੀ ਮਾਣ ਹੋਵੇ, ਉਹਨਾਂ ਤੇ ਵੀ ਮਾਣ ਹੋਵੇ। ਅਸੀਂ ਕੋਈ ਵਿਰੋਧੀ ਸੁਰ 'ਚ ਨਹੀਂ ਬੋਲ ਰਹੇ, ਅਸੀਂ ਐਜ਼ ਏ ਨਾਗਰਿਕ ਔਰ ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖ ਕੇ ਗੱਲ ਕਰਦੇ ਹਾਂ। ਤੇ ਕਿਸਾਨੀ ਸੰਘਰਸ਼ ਵੱਲੋਂ ਤੀਹ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਤੇ ਮੈਂ ਤੁਹਾਡੇ ਜ਼ਰੀਏ ਕਿਸਾਨ ਭਰਾਵਾਂ ਵੱਲੋਂ, ਮਜ਼ਦੂਰ ਭਰਾਵਾਂ ਨੂੰ, ਦੁਕਾਨਦਾਰ ਵੀਰਾਂ ਨੂੰ, ਇੱਥੇ ਜਿੰਨੇ ਵੀ ਅੰਮ੍ਰਿਤਸਰ ਸਾਹਿਬ ਦੁਕਾਨਾਂ ਤੇ ਭਰਾ ਬੈਠੇ ਹੋਏ ਨੇ, ਛੋਟੇ ਵੱਡੇ ਖਪਤਕਾਰ ਨੇ, ਉਦਯੋਗੀ ਨੇ, ਸਾਰਿਆਂ ਤੋਂ ਮੈਂ ਇਹ ਹੱਥ ਜੋੜ ਕੇ ਇਹ ਸਹਿਯੋਗ ਮੰਗਦਾ ਕਿ ਤੀਹ ਤਰੀਕ ਨੂੰ ਬੰਦ ਦੇ ਸੱਦੇ ਨੂੰ ਭਰਵਾਂ ਹੁੰਗਾਰਾ ਦੇ ਕੇ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਕੀਤੀ ਜਾਏ। ਕਿਸਾਨ ਨੌ
ਉਹਨਾਂ ਵੱਲੋਂ ਵੀ ਇਹ ਮੰਗ ਰੱਖੀ ਜਾ ਸਕਦੀ ਕਿ ਇਹਦਾ ਨਾਂ ਚੇਂਜ ਕਰੋ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਰੱਖੀ ਜਾ ਸਕਦੀ ਸੀ। ਇੰਨੇ ਚਿਰ ਦੀ ਆਵਾਜ਼ ਕਿਉਂ ਨਹੀਂ ਚੁੱਕੀ ਗਈ?
ਵੇਖੋ, ਤਖਤਾਂ ਦੇ ਜਥੇਦਾਰ ਬੇਨਤੀਆਂ ਨਹੀਂ ਕਰਦੇ ਹੁੰਦੇ, ਇਹਨਾਂ ਤੇ ਹੁਕਮ ਕਰਨਾ ਸੀ ਤੇ ਜੇ ਉਹਨਾਂ ਨੇ ਹੁਕਮ ਨਹੀਂ ਕੀਤਾ ਜਾਂ ਕੇਂਦਰ ਸਰਕਾਰ ਨੂੰ ਦੱਸਿਆ ਨਹੀਂ, ਉਹਨਾਂ ਬੇਸਮਝੀ 'ਚ ਕੀਤਾ, ਜੇ ਉਹਨਾਂ ਜਾਣਬੁੱਝ ਕੇ ਕੀਤਾ ਤੇ ਤਾਂ ਵੀ ਇਹਨਾਂ ਨੂੰ ਪਤਾ ਕਰਨਾ ਚਾਹੀਦਾ ਸੀ। ਜੇ ਉਹਨਾਂ ਨੇ ਬੇਸਮਝੀ 'ਚ ਕੀਤਾ ਤੇ ਇਹਨਾਂ ਦਾ ਦੱਸਣਾ ਫਰਜ਼ ਬਣਦਾ ਸੀ।
ਨਹੀਂ, ਅਕਸਰ ਪੰਥਕ ਮੁੱਦਿਆਂ ਤੇ ਗੱਲਬਾਤ ਹੁੰਦੀ ਹੈ ਜੀ।
ਪੰਥਕ ਮੁੱਦਿਆਂ ਤੇ ਗੱਲ ਇਹਨਾਂ ਨੇ ਕਰਨੀ ਸੀ, ਜੇ ਨਹੀਂ ਕਰ ਰਹੇ ਤੇ ਇਹ ਸਵਾਲ ਇਹਨਾਂ ਨੂੰ ਜ਼ਰੂਰ ਪੁੱਛਿਓ ਵੀ ਤੁਸੀਂ ਕਰਮਚਾਰੀ ਹੋ, ਦਿਹਾੜੀਦਾਰ ਹੋ ਕਿ ਜਥੇਦਾਰ ਹੋ, ਤੁਹਾਡੀ ਜ਼ਿੰਮੇਵਾਰੀ ਕੀ? ਤੇ ਜੇ ਨਹੀਂ ਪੂਰੀ ਹੁੰਦੀ ਤੇ ਘਰੇ ਬੈਠੋ ਜਾ ਕੇ, ਫਿਰ ਕਿਉਂ ਲੋਕਾਂ ਦਾ ਸਮਾਂ ਤੇ ਪੰਥ ਦਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਹੋ? ਅਸੀਂ ਜ਼ਰੂਰ ਆਪਣੇ ਵੱਲੋਂ ਕਹਿੰਦੇ ਆ ਭਾਰਤ ਸਰਕਾਰ ਨੂੰ ਵੀ ਵੀਰ ਬਾਲ ਦਿਵਸ ਨਹੀਂ, ਸ਼ਹੀਦੀ ਸਾਹਿਬਜ਼ਾਦੇ ਸ਼ਹੀਦੀ ਦਿਵਸ ਹੋਣਾ ਚਾਹੀਦਾ ਹੈ। ਦੁਨੀਆ ਭਰ 'ਚ ਇਸ ਤਰ੍ਹਾਂ ਦਾ ਕਿਤੇ ਇਤਿਹਾਸ ਨਹੀਂ। ਤੇ ਲਾਲਾ ਦੌਲਤ ਰਾਏ ਆਰੀਆ ਸਮਾਜੀ ਹੋਇਆ, ਉਹਦੀ ਗੱਲ ਵੱਲੇ ਤਵੱਜੋ ਦਿਓ। ਉਹ ਕਹਿੰਦਾ ਭਾਰਤ ਦੇ ਲੋਕੋ ਅਕਿਰਤ ਘਣ ਨਾ ਬਣੋ, ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਪਰਦਾ ਪਾ ਕੇ ਉਹਦੀ ਕਿਰਦਾਰ ਕੁਸ਼ੀ ਕਰਨ ਦੀ ਬਜਾਏ ਇਹ ਇਤਿਹਾਸ ਸਹੀ ਰੂਪ ਵਿੱਚ ਕਿਤਾਬਾਂ 'ਚ ਭਾਰਤ ਦੇ ਬੱਚੇ ਬੱਚੇ ਨੂੰ ਪੜ੍ਹਾ ਦਿਓ, ਤਾਂ ਕਿ ਘਰ ਘਰ ਵਿੱਚ ਬਾਬਾ ਫਤਿਹ ਸਿੰਘ ਹੋਵੇ ਤੇ ਜਿੰਨੇ ਮਰਜ਼ੀ ਜ਼ੁਲਮੀ ਰਾਜ ਔਰੰਗਜ਼ੇਬ ਵਰਗੇ ਆ ਜਾਣ, ਇੱਥੇ ਜੜ੍ਹਾਂ ਪੁੱਟਣ ਵਾਲੇ ਫਤਿਹ ਸਿੰਘ ਘਰ ਘਰ ਪੈਦਾ ਹੋਣ।
ਕੀ ਹੈ ਜੀ?
ਇਹ ਜੇ ਵਿਤਕਰਾ ਕੀਤਾ ਜਾਂਦਾ ਹੈ ਤੇ ਵਿਤਕਰਾ ਕਦੇ ਹਿੰਦੂ ਰਾਜਿਆਂ ਵੀ ਕੀਤਾ ਸੀ, ਮੁਗਲੀਆ ਸਲਤਨਤ ਨੇ ਵੀ ਕੀਤਾ ਹੈ। ਪਰ ਮੈਂ ਇੱਥੇ ਨਹੀਂ ਕਹਾਂਗਾ ਕਿ ਹਿੰਦੂ ਵਿਰੋਧੀ ਹੈ ਜਾਂ ਮੁਸਲਮਾਨ ਵਿਰੋਧੀ ਹੈ। ਇਹ ਜਿਹੜੇ ਕੱਟੜਵਾਦੀ ਲੋਕ ਨੇ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ।
ਜੇ ਤੁਸੀਂ ਧਰਮ ਦੀ ਦੁਨੀਆ 'ਚ ਜਾਂਦੇ ਹੋ, ਆਹ ਜਿਹੜੇ ਔਰੰਗਜ਼ੇਬਿਆਂ ਦੀ ਉੱਥੇ ਨਕਸ਼ੇ ਕਦਮ ਚੱਲ ਰਹੇ ਨੇ, ਅੱਜ ਵੀ ਉਹ ਪਤਾ ਲੱਗਿਆ ਜੀ ਉੱਥੇ ਪੱਗ ਨੂੰ ਵੇਖ ਕੇ ਮਨਮੋਹਨ ਸਿੰਘ ਜਿਹੜੇ ਆ ਚੜ੍ਹਾਈ ਕਰ ਗਏ, ਉਹਦੇ ਸੰਸਕਾਰ ਨੂੰ ਲੈ ਕੇ ਜਗ੍ਹਾ ਦੇਣ ਤੋਂ ਭੱਜ ਗਏ ਰਾਜਘਾਟ, ਤੇ ਨਿਗਮ ਘਾਟ ਵਿੱਚ ਕਹਿੰਦੇ ਸੰਸਕਾਰ ਕਰ ਦਿਓ, ਜਿੱਥੇ ਆਮ ਬੰਦਿਆਂ ਦਾ ਕੀਤਾ ਨਿਗਮ ਬੋਧ ਸ਼ਮਸ਼ਾਨ ਘਾਟ, ਉੱਥੇ ਚੱਕ ਕੇ ਲੈ ਗਏ ਜੀ, ਉੱਥੇ ਸੰਸਕਾਰ ਕਰ ਦਿਓ।
ਕੌਣ ਨੇ ਕੱਟੜਵਾਦੀ ਜੀ?
ਜੇ ਪੱਗ ਨੂੰ ਤੁਸੀਂ ਇਦਾਂ ਕਰਦੇ ਹੋ ਜਾਂ ਪੱਗ ਨੂੰ ਦੇਸ਼ ਧਰੋਹੀ ਸਮਝਦੇ ਹੋ, ਤੇ ਫਿਰ ਤੁਹਾਨੂੰ ਅਨੰਦਪੁਰ ਸਾਹਿਬ ਦੇ ਉਹ ਮਤੇ ਚੇਤੇ ਕਰਨੇ ਹੋਣਗੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੇ ਪਾਸ ਕੀਤੇ। ਦੇਸ਼ ਦੀ ਆਜ਼ਾਦੀ ਗੁਲਾਮੀ ਗਲੋਂ ਲਾਹੁਣ ਲਈ ਤਰਿਆਨਵੇਂ ਫੀਸਦੀ ਕੁਰਬਾਨੀਆਂ ਕੀਤੀਆਂ ਔਰ ਹਰ ਤਰ੍ਹਾਂ ਦੀ ਕੁਰਬਾਨੀ ਕਰਕੇ ਦੇਸ਼ ਦੀ ਰਾਖੀ ਕੀਤੀ। ਜੇ ਸੋਨੇ ਦੀ ਲੋੜ ਪਈ ਤੇ ਢਾਈ ਕੁਇੰਟਲ ਸੋਨਾ ਪੰਜਾਬ ਦੇਸ਼ ਨੂੰ ਦਾਨ ਕਰਨ ਵਾਲਾ ਸੀ, ਇਹ ਪੱਗਾਂ ਵਾਲਿਆਂ ਨੇ ਕੀਤਾ ਸੀ। ਤੇ ਮੈਂ ਜਿਹੜੇ ਸਰ ਸਰਕਾਰੀ ਸਰਦਾਰ ਪੱਗਾਂ 'ਚ ਸਿਰ ਫਸਾਈ ਬੈਠੇ ਨੇ ਤੇ ਸਰਕਾਰ ਦੀ ਗਲਤ ਗੱਲ ਨੂੰ ਸਹੀ ਬਣਾਉਂਦੇ ਨੇ ਤੇ ਸਹੀ ਨੂੰ ਗਲਤ ਪੇਸ਼ ਕਰਦੇ ਆ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਆ ਕਿ ਜੇ ਤੁਸੀਂ ਅੱਜ ਜਬਰ ਜ਼ੁਲਮ ਦੇ ਹੱਕ 'ਚ ਭੁਗਤੋਗੇ ਤੇ ਹਸ਼ਰ ਤੁਹਾਡਾ ਵੀ ਇਹੀ ਹੋਊ, ਤੇ ਜੇ ਤੁਸੀਂ ਸੱਚ ਦੇ ਮਦਈ ਬਣੋਗੇ ਤੇ ਭਾਵੇਂ ਮਨਮੋਹਨ ਸਿੰਘ ਵਰਗਿਆਂ ਨੂੰ ਜਗ੍ਹਾ ਨਾ ਮਿਲੇ, ਪਰ ਸਾਹਿਬਜ਼ਾਦਿਆਂ ਨੂੰ ਜਗ੍ਹਾ ਕਦੇ ਵਜ਼ੀਰ ਖਾਨ ਨਹੀਂ ਸੀ ਦਿੱਤੀ ਸੰਸਕਾਰ ਕਰਨ ਨੂੰ। ਟੋਡਰ ਮੱਲ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਸੰਸਕਾਰ ਕਰਨ ਦੀ ਜਗ੍ਹਾ ਲਈ ਸੀ। ਅੱਜ ਕਿਹੜਾ ਕਾਂਗਰਸੀ ਲੀਡਰ ਉੱਠ ਕੇ ਆਇਆ ਜਾਂ ਰਾਹੁਲ ਗਾਂਧੀ ਆਇਆ ਜਿਨੇ ਆਖਿਆ ਹੋਵੇ ਮਨਮੋਹਨ ਸਿੰਘ ਲਈ ਅਸੀਂ ਵੀ ਸੋਨੇ ਦੀਆਂ ਮੋਹਰਾਂ ਵਿਛਾ ਦਿਆਂਗੇ, ਜਗ੍ਹਾ ਉੱਥੇ ਨਹੀਂ ਤੇ ਪੰਜਾਬ 'ਚ ਲੈ ਲਵਾਂਗੇ, ਪਰ ਕੋਈ ਨਹੀਂ ਆਇਆ। ਇਹਦਾ ਮਤਲਬ ਸਾਫ਼, ਇਹ ਪੱਗ ਤੋਂ ਇਹਨਾਂ ਨੂੰ ਬੜੀ ਅਲਰਜੀ ਹੈ ਔਰ ਇਹ ਸਿੱਖਾਂ ਨੂੰ ਕਿਤੇ ਨਾ ਕਿਤੇ ਦੇਸ਼ ਦੇ ਬਸ਼ਿੰਦੇ ਨਹੀਂ ਸਮਝਦੇ। ਇਹ ਮਾੜੀ ਗੱਲ ਹੈ। ਜੇ ਇਸ ਤਰ੍ਹਾਂ ਦਾ ਤੁਹਾਡੇ ਮਨਾਂ 'ਚ ਜ਼ਹਿਰ ਹੈ, ਇਹ ਇਹ ਠੀਕ ਨਹੀਂ। ਤੇ ਜੇ ਮਨਮੋਹਨ ਸਿੰਘ ਵਰਗੇ ਇਮਾਨਦਾਰ ਰਹੇ ਹੋਣ, ਜਿਨ੍ਹਾਂ ਨੂੰ ਲੋਕੀ ਵਿਸ਼ਵ ਭਰ ਦੇ ਬੰਦੇ ਇੱਕ ਰੋਸ਼ਨ ਦਿਮਾਗ, ਅਰਥ ਸ਼ਾਸਤਰੀ ਤੇ ਚੰਗਾ ਬੰਦਾ ਸਮਝਦੇ ਹੋਣ, ਜਿਨੇ ਪ੍ਰਧਾਨ ਮੰਤਰੀ ਹੁੰਦਿਆਂ ਮਾਹੌਲ ਵਿਗੜਨ ਨਹੀਂ ਦਿੱਤਾ ਤਾਂ ਕਿ ਸਰਹੱਦੀ ਲੋਕ ਦੁਖੀ ਨਾ ਹੋਣ, ਦੇਸ਼ ਦਾ ਨੁਕਸਾਨ ਨਾ ਨੁਕਸਾਨ ਨਾ ਹੋਵੇ, ਉਹਨੇ ਮਾਹੌਲ ਬੜਾ ਸਥਿਰ ਰੱਖਿਆ। ਉਹੋ ਜਿਹੇ ਬੰਦਿਆਂ ਲਈ ਜੇ ਇੱਥੇ ਸੰਸਕਾਰ ਕਰਨ ਲਈ ਜਗ੍ਹਾ ਹੈ ਨਹੀਂ, ਤੇ ਫਿਰ ਸਿੱਖੋ ਤੁਸੀਂ ਸੋਚ ਲਓ ਤੁਹਾਡਾ ਹਸ਼ਰ ਕੀ ਹੋ।
ਅੱਗੇ ਵਧਦੇ ਉਧਰ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵਿਸ਼ਾਲ ਮੁਹੱਲਾ ਸਜਾਇਆ ਗਿਆ। ਸੋ ਨਿਹੰਗ ਸਿੰਘਾਂ ਵੱਲੋਂ ਘੋੜ ਸਵਾਰੀ ਅਤੇ ਗੱਤਕੇ ਦੇ ਜੋਹਰ ਨੇ ਜਿਹੜੇ ਦਿਖਾਏ ਗਏ ਨੇ। ਸੋ ਇਤਿਹਾਸਕ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਚੱਲ ਰਹੇ ਤਿੰਨ ਦਿਨਾਂ ਜੋੜ ਮੇਲ ਬੀਤੇ ਦਿਨੀ ਵਿਸ਼ਾਲ ਵਿਰਾਗਮਈ ਨਗਰ ਕੀਰਤਨ ਦੇ ਨਾਲ ਸਮਾਪਤ ਹੋਇਆ।
ਅਤੇ ਇਸ ਤੋਂ ਇੱਕ ਦਿਨ ਬਾਅਦ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਪੁਰਾਤਨ ਰੀਤੀ ਰਿਵਾਜਾਂ ਦੇ ਨਾਲ ਵਿਸ਼ਾਲ ਮੁਹੱਲਾ ਸਜਾਇਆ ਗਿਆ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਨਿਹੰਗ ਸਿੰਘ ਜਥੇਬੰਦੀ ਸ਼੍ਰੋਮਣੀ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਮੁਖੀ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਦੀ ਅਗਵਾਈ ਦੇ ਵਿੱਚ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵਿਸ਼ਾਲ ਮੁਹੱਲਾ ਪੂਰੇ ਜਾਹੋ ਜਲਾਲ ਦੇ ਨਾਲ ਸਜਾਇਆ ਗਿਆ ਅਤੇ ਇਸ ਮੌਕੇ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਨੇ ਸੰਗਤ ਨੂੰ ਗੁਰੂ ਦੇ ਨਾਲ ਜੁੜਨ ਅਤੇ ਸਿੱਖ ਸੱਜਣ ਦੀ ਅਪੀਲ ਕੀਤੀ ਹੈ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਆ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵਿਸ਼ਾਲ ਮਹੱਲਾ ਜਿਹੜਾ ਗੁਰਦੁਆਰਾ ਭਵਾਨਗੜ੍ਹ ਸਾਹਿਬ ਛਾਉਣੀ ਬੁੱਢਾ ਦਲ ਤੋਂ ਆਰੰਭ ਹੋਏ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਉਹ ਮਹਾਨ ਯੋਧੇ ਸੂਰਮੇ ਸ਼ਹੀਦਾਂ ਨੂੰ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਦੇ ਹਾਂ, ਸੋ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਭਾਵੇਂ ਅੱਜ ਇੰਦਰ ਦੇਵਤਾ ਵੀ ਜਿਹੜਾ ਪੂਰਾ ਨਿਹਾਲ ਕਰ ਰਿਹਾ ਸੀ, ਪਰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਵੀ ਜਿਹੜਾ ਪੂਰਾ ਜਿਹੜਾ ਜਾਹੋ ਜਲਾਲ ਦੇ ਨਾਲ ਵਿਸ਼ਾਲ ਮਹੱਲਾ ਜਿਹੜਾ ਉਹ ਜਿੱਥੇ ਆਰੰਭ ਹੋ ਕੇ ਜਿੱਥੇ ਸਾਰੇ ਅਸਥਾਨਾਂ ਤੇ ਦਰਬਾਰ ਸਾਹਿਬ, ਫਤਿਹਗੜ੍ਹ ਸਾਹਿਬ, ਜੋਤੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੇ ਸਾਰੇ ਦਰਸ਼ਨ ਦਿਦਾਰੇ ਕਰਦੇ ਹੋਏ ਜਿਹੜਾ ਹੁਣ ਬਾਬਾ ਬੰਦਾ ਸਿੰਘ ਬਹਾਦਰ ਸਟੇਡੀਅਮ ਦੇ ਵਿੱਚ ਜਿਹੜੇ ਪਹੁੰਚ ਕੇ ਤੇ ਜਿਹੜੇ ਜੰਗਜੂ ਕਰਤੱਵ ਨੇ ਖਾਲਸੇ ਨੇ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਗਗਨ ਤਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਆਪ ਜੂਝਣ ਕੋ ਦਾਓ। ਗੁਰੂ ਸਾਹਿਬ ਦੀ ਅਪਾਰ ਕਿਰਪਾ, ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇ ਅੰਗ। ਸੋ ਆਪਾਂ ਜੰਗਜੂ ਕਰਤੱਵ ਨੇ ਜਿਹੜੇ ਖਾਲਸੇ ਦੇ, ਜਿੱਥੇ ਘੋੜਸਵਾਰੀ ਦੇ ਜੌਹਰ ਵੀ ਆਪਾਂ ਆਨੰਦ ਮਾਣਨੇ ਨੇ। ਸਾਰੀਆਂ ਹੀ ਦੇਸ਼ ਵਿਦੇਸ਼ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਮੈਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੀ ਆਇਆਂ ਕਹਿੰਦਾ, ਧੰਨਵਾਦ ਬਹੁਤ ਬਹੁਤ। ਨਾਲ ਹੀ ਬੇਨਤੀ ਹੈ, ਦੇਖੋ ਕਿਵੇਂ ਜਾਹੋ ਜਲਾਲ ਹੈ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ, ਜਿਹੜਾ ਫਤਿਹਗੜ੍ਹ ਸਾਹਿਬ ਵਿਖੇ ਆਪਾਂ ਉਹ ਜੰਗਜੂ ਕਰਤੱਵ ਦੇ ਆਨੰਦ ਮਾਣ ਰਹੇ ਹਾਂ। ਨਾਲ ਹੀ ਬੇਨਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਣ, ਤਿਆਰ ਪਰ ਤਿਆਰ ਹੋਣ। ਨੌਜਵਾਨ ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਆਦੀ ਨੇ, ਉਹ ਨਸ਼ਿਆਂ ਦਾ ਤਿਆਗ ਕਰਨ ਤੇ ਤਿਆਰ ਪਰ ਤਿਆਰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਇਹ ਜਿਹੜਾ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਵਧਦੇ ਹਾਂ, ਉਧਰ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਬੀਤੀ ਸ਼ਾਮ ਸੰਸਕਾਰ ਦੇ ਲਈ ਰਾਜਘਾਟ ਦੇ ਵਿੱਚ ਜਗ੍ਹਾ ਨਾ ਦੇਣ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਸਿਆਸਤ ਵੀ ਗਰਮਾ ਗਈ ਹੈ। ਤੇ ਆਮ ਆਦਮੀ ਪਾਰਟੀ ਦੇ ਦਿੱਗਜ ਲੀਡਰ ਤੇ ਸੰਸਦ ਮੈਂਬਰ ਸੰਜੇ ਸਿੰਘ ਨੇ ਕੇਂਦਰ ਦੀ ਭਾਜਪਾ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਸੰਸਕਾਰ ਦੇ ਲਈ ਰਾਜਘਾਟ ਦੇ ਵਿੱਚ ਜਗ੍ਹਾ ਨਾ ਦੇ ਕੇ ਭਾਜਪਾ ਦੀ ਕੇਂਦਰ ਸਰਕਾਰ ਨੇ ਬਹੁਤ ਵੱਡਾ ਅਪਮਾਨ ਕੀਤਾ ਹੈ ਤੇ ਇਸ ਘਟਨਾ ਦੇ ਨਾਲ ਸਾਰੇ ਦੇਸ਼ ਦਾ ਸਿਰ ਸ਼ਰਮ ਦੇ ਨਾਲ ਝੁਕ ਗਿਆ ਹੈ।
ये बहुत ही दुर्भाग्यपूर्ण है और पूरी दुनिया में भारत का सिर शर्म से झुका है इस घटना से कि एक योग्य और महान अर्थशास्त्री, जिन्होंने भारत की अर्थव्यवस्था को ऊंचाइयों तक पहुंचाया, एक ईमानदार और सच्चे नेता डॉक्टर मनमोहन सिंह, जो दस साल तक भारत के प्रधानमंत्री रहे और सिख समाज से आने वाले एकमात्र नेता जो देश के दस साल प्रधानमंत्री रहे, आपने उनका इतना बड़ा अपमान किया। मरणोपरांत उनको राजघाट परिसर में जगह न देना इस देश के लोगों की भावनाओं को कुचलने का काम किया है मोदी सरकार ने। और मैं मोदी जी से पूछना चाहता हूं कि आपके मन में इतनी नफरत क्यों भरी हुई है? अरे, देश के प्रधानमंत्री रहे डॉक्टर मनमोहन सिंह जी, दस साल प्रधानमंत्री रहे। अटल जी का हम पूरा सम्मान करते हैं, उनके निधन पर हम सब लोग गए थे। उनका अंतिम संस्कार राजघाट परिसर में ही हुआ, उसी क्षेत्र में हुआ। जितने और प्रधानमंत्री देश में जिनका निधन हुआ, किसी एक का नाम बता दीजिए जिसका निगम बोध घाट पे अंतिम संस्कार हुआ। तो आपको अगर उनके परिवार की इच्छा थी तो ये सम्मान देने से क्या आप छोटे हो जाते क्या प्रधानमंत्री जी? आपने आज ये साबित कर दिया कि आप दुनिया के सबसे बड़े दिल हैं, दल हैं, लेकिन सबसे छोटे दिल हैं। दुनिया के सबसे बड़े दल के सबसे छोटे दिल के नेता हैं नरेंद्र मोदी जी और भारतीय जनता पार्टी के लोग।
ਅੱਗੇ ਵਧਦੇ ਹਾਂ, ਉਧਰ ਗੁਰਦੁਆਰਾ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਣਜੀਤ ਸਿੰਘ ਨੇ ਦੇਸ਼ ਦੇ ਸਾਬਕਾ ਮਰਹੂਮ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਬਾਰੇ ਬੋਲਦਿਆਂ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਨੇ ਆਪਣੀ ਕੌਮ, ਆਪਣੇ ਧਰਮ ਤੇ ਪੰਥ ਦਾ ਨਾਮ ਬਹੁਤ ਉੱਚਾ ਕੀਤਾ ਹੈ। ਉਹਨਾਂ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਭਾਰਤ ਮਾਤਾ ਦਾ ਇੱਕ ਸੱਚਾ ਪੁੱਤਰ ਸੀ ਤੇ ਸਿੱਖ ਕੌਮ ਦਾ ਹੀਰਾ ਸੀ। ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਮਨਮੋਹਨ ਸਿੰਘ ਦੇ ਅਕਾਲ ਚਲਾਣੇ ਦੇ ਨਾਲ ਦੇਸ਼ ਨੂੰ ਨਾ ਕਦੇ ਪੂਰਾ ਹੋਣ ਵਾਲਾ ਬਹੁਤ ਵੱਡਾ ਘਾਟਾ ਪਿਆ। ਉਹਨਾਂ ਆਖਿਆ ਕਿ ਜੈਕਾਰਿਆਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਮਨਮੋਹਨ ਸਿੰਘ, ਮੈਂ ਇਹ ਗੱਲ ਸੁਣੀ ਆ, ਪੜ੍ਹੀ ਆ ਕਿ ਜਿੰਨਾ ਵੱਡਾ ਬੰਦਾ ਹੁੰਦਾ ਹੈ ਓਨਾ ਐਡਰੈਸ ਛੋਟਾ ਹੁੰਦਾ ਹੈ। ਜਿੰਨਾ ਆਦਮੀ ਛੋਟਾ ਹੋਵੇ ਓਨਾ ਉਹਦਾ ਐਡਰੈਸ ਵੱਡਾ ਹੁੰਦਾ ਹੈ। ਉਹਨੂੰ ਆਪੋਜ਼ਿਟ, ਨੀਅਰ ਬਹੁਤ ਕੁਝ ਆਪਣੇ ਐਡਰੈਸ ਦੇ ਵਿੱਚ ਦੇਣਾ ਪੈਂਦਾ ਹੈ। ਪਰ ਡਾਕਟਰ ਮਨਮੋਹਨ ਸਿੰਘ ਇੱਕ ਐਸੀ ਸ਼ਖਸੀਅਤ ਹੈ ਕਿ ਪੂਰੀ ਦੁਨੀਆ ਵਿੱਚ ਤੁਸੀਂ ਕਿਸੇ ਜਗ੍ਹਾ ਵੀ ਉਹਨਾਂ ਦੇ ਨਾਂ ਦੀ ਚਿੱਠੀ ਪਾ ਦਿਓਗੇ ਤਾਂ ਆਪਣੇ ਆਪ ਇੰਡੀਆ ਆਏਗੀ ਔਰ ਡਾਕਟਰ ਮਨਮੋਹਨ ਸਿੰਘ ਜੀ ਦੇ ਘਰ ਪਹੁੰਚ ਜਾਏਗੀ। ਐਸੀ ਸ਼ਖਸੀਅਤ ਦੇ ਮਾਲਕ, ਜਿਨ੍ਹਾਂ ਨੇ ਆਪਣੀ ਕੌਮ ਦਾ, ਆਪਣੇ ਧਰਮ ਦਾ, ਆਪਣੇ ਪੰਥ ਦਾ ਬਹੁਤ ਨਾਂ ਉੱਚਾ ਕੀਤਾ। ਉਹਨਾਂ ਦੀ ਦਸਤਾਰ ਨੇ ਸਿੱਖੀ ਦੇ ਵਾਸਤੇ ਬਹੁਤ ਵੱਡੀ ਸੇਵਾ ਕੀਤੀ ਹੈ। ਜਦੋਂ ਅਮਰੀਕਾ ਦੀ ਪਾਰਲੀਮੈਂਟ ਰੈੱਡ ਕਾਰਪੈਟ ਦੇ ਨਾਲ ਉਹਨਾਂ ਦਾ ਸਵਾਗਤ ਕਰਦੀ ਹੈ ਤਾਂ ਉਹ ਸ਼ਾਨ ਜਿਹੜੀ ਦਸਤਾਰ ਦੀ ਹੈ, ਉਹ ਸਾਰੀ ਕੌਮ ਦਾ ਇੱਕ ਗੌਰਵ ਬਣਦੀ ਹੈ। ਉਹ ਭਾਰਤ ਮਾਤਾ ਦਾ ਇੱਕ ਬਹੁਤ ਸੱਚਾ ਸੁੱਚਾ ਸੁਪੁੱਤਰ ਸੀ, ਸਿੱਖ ਕੌਮ ਦਾ ਹੀਰਾ ਸੀ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਪਰਿਵਾਰ ਵਿੱਚੋਂ ਨਿੱਜੀ ਤੌਰ ਤੇ ਉੱਠਦਿਆਂ ਹੋਇਆਂ ਔਰ ਇੰਨੇ ਵੱਡੇ ਸ਼ਖਸੀਅਤ ਨੂੰ, ਏਡੀ ਵੱਡੀ ਪ੍ਰਭੁਤਾ ਨੂੰ ਹਾਸਲ ਕੀਤਾ। ਔਰ ਮੈਂ ਦੱਸਣਾ ਚਾਹੁੰਦਾ ਕਿ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਮਾਤਾ ਜੀ ਜਦੋਂ ਅਕਾਲ ਚਲਾਣਾ ਕਰਦੇ ਨੇ ਤੇ ਡਾਕਟਰ ਸਾਹਿਬ ਦੀ ਉਮਰ ਦੋ ਸਾਲ ਸੀ। ਉਹਨਾਂ ਦੇ ਪਿਤਾ ਜੀ ਨੇ ਸਾਰੀ ਪਰਵਰਿਸ਼ ਕੀਤੀ ਔਰ ਉਹਨਾਂ ਦੇ ਪਿਤਾ ਜੀ ਐਡੇ ਵੱਡੇ ਗੁਰਸਿੱਖ ਸਨ, ਜਿਨ੍ਹਾਂ ਨੇ ਜੈਤੋ ਦੇ ਮੋਰਚੇ ਵਿੱਚ ਗ੍ਰਿਫਤਾਰੀ ਵੀ ਦਿੱਤੀ ਔਰ ਉੱਥੇ ਜਾ ਕੇ ਜੇਲ੍ਹ ਸੁਪਰੀਡੈਂਟ ਨੂੰ ਬੇਨਤੀ ਵੀ ਕੀਤੀ ਕਿ ਇਸ ਮੋਰਚੇ ਦੇ ਵਿੱਚ ਜੋ ਸਿੰਘ ਸ਼ਾਮਲ ਹੋਏ ਨੇ, ਇੱਥੇ ਗ੍ਰਿਫਤਾਰ ਹੋਏ ਨੇ, ਕੈਦ ਵਿੱਚ ਆਏ ਨੇ, ਇਹ ਅੰਮ੍ਰਿਤਧਾਰੀ ਨੇ, ਇਹ ਨਿਤਨੇਮੀ ਨੇ, ਇਹ ਬੜੀ ਚੜ੍ਹਦੀ ਕਲਾ ਵਾਲੇ ਹਨ ਤੇ ਤੁਸੀਂ ਮੈਨੂੰ ਇਹਨਾਂ ਦੇ ਲੰਗਰ ਪਕਾਉਣ ਦੀ, ਇਹਨਾਂ ਨੂੰ ਲੰਗਰ ਛਕਾਉਣ ਦੀ ਸੇਵਾ ਦੇ ਦਿਓ। ਮੈਂ ਸਮਝਦਾ ਕਿ ਉਹਨਾਂ ਦੀਆਂ ਇਹੋ ਜਿਹੀਆਂ ਸਿੱਖ ਕੌਮ ਦੇ ਪ੍ਰਤੀ, ਗੁਰੂ ਘਰ ਦੇ ਪ੍ਰਤੀ, ਖਾਲਸੇ ਦੇ ਪ੍ਰਤੀ ਜਿਹੜੀਆਂ ਸਿਦਕ ਦਿਲੀਆਂ ਸੀ, ਉਹਨਾਂ ਦੀ ਕਮਾਈ ਨੇ ਡਾਕਟਰ ਸਾਹਿਬ ਦੀ ਸ਼ਖਸੀਅਤ ਨੂੰ ਸ਼ਿੰਗਾਰਿਆ, ਸਵਾਰਿਆ ਔਰ ਚੜ੍ਹਦੀ ਕਲਾ ਬਖਸ਼ੀ। ਅੱਜ ਬਹੁਤ ਵੱਡਾ ਘਾਟਾ ਕੌਮ ਵਾਸਤੇ ਵੀ ਹੈ, ਪੰਥ ਵਾਸਤੇ ਵੀ ਹੈ, ਸਿੱਖ ਧਰਮ ਵਾਸਤੇ ਵੀ ਹੈ ਔਰ ਪੂਰੇ ਭਾਰਤ ਦੇਸ਼ ਵਾਸਤੇ ਹੈ। ਅੱਜ ਉਹਨਾਂ ਦਾ ਪੰਜ ਭੂਤਕ ਸਰੀਰ ਦਾ ਸਸਕਾਰ ਕੀਤਾ ਗਿਆ। ਪੂਰੀ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਪਹਿਲਾਂ ਜਪਜੀ ਸਾਹਿਬ ਦਾ ਪਾਠ ਹੋਇਆ, ਅਰਦਾਸ ਹੋਈ, ਜੈਕਾਰਿਆਂ ਦੇ ਵਿੱਚ ਡਾਕਟਰ ਸਾਹਿਬ ਨੂੰ ਵਿਦਾ ਕੀਤਾ ਗਿਆ। ਫਿਰ ਸੋਹਿਲਾ ਸਾਹਿਬ ਦੀ ਬਾਣੀ ਦੇ ਪਾਠ ਹੋਏ, ਫਿਰ ਅਰਦਾਸ ਹੋਈ, ਆਈ ਸੰਗਤ ਦਾ ਧੰਨਵਾਦ ਕੀਤਾ ਔਰ ਇਹ ਦੱਸਿਆ ਗਿਆ ਕਿ ਕੱਲ ਐਤਵਾਰ ਸਾਢੇ ਨੌ ਵਜੇ ਉਹਨਾਂ ਦਾ ਪੂਰਾ ਅੰਗੀਠਾ ਸੰਭਾਲਿਆ ਜਾਏਗਾ ਔਰ ਜਿਹੜਾ ਨਵਾਂ ਅਸਤ ਘਾਟ ਗੁਰਦੁਆਰਾ ਮਜਨੂ ਕਾ ਟਿੱਲਾ ਸਾਹਿਬ ਵਿਖੇ ਬਣਿਆ ਹੈ, ਉੱਥੇ ਉਹਨਾਂ ਦੇ ਅੰਗੀਠੇ ਨੂੰ ਜਲ ਪ੍ਰਵਾਹ ਕੀਤਾ ਜਾਏਗਾ। ਇੱਕ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਉਹਨਾਂ ਦੇ ਗ੍ਰਹਿ, ਉਹਨਾਂ ਦੀ ਜਿਹੜਾ ਪੀਐਮ ਨਿਵਾਸ ਹੈ, ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਪ੍ਰਾਰੰਭਤਾ ਹੋਏਗੀ। ਤਿੰਨ ਤਰੀਕ ਨੂੰ ਗਿਆਰਾਂ ਕੁ ਵਜੇ ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਇੱਕ ਘੰਟਾ ਕੀਰਤਨ ਹੋਏਗਾ ਔਰ ਉਸ ਤੋਂ ਬਾਅਦ ਤਿੰਨ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਗੁਰਦੁਆਰਾ ਰਕਾਬਗੰਜ ਸਾਹਿਬ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਅੰਦਰ ਸੰਗਤੀ ਅਰਦਾਸ ਦੇ ਸਮਾਗਮ ਹੋਣਗੇ। ਔਰ ਬੇਨਤੀ ਕੀਤੀ ਸੰਗਤ ਨੂੰ ਕਿ ਜਿਵੇਂ ਤੁਸੀਂ ਪਹਿਲਾਂ ਪਰਿਵਾਰ ਦੇ ਨਾਲ ਸਹਿਯੋਗ ਕੀਤਾ, ਹਮਦਰਦੀ ਕੀਤੀ, ਦੁੱਖ ਵੰਡਾਇਆ, ਅਗਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਆਪਣਾ ਪਿਆਰ, ਸਹਿਯੋਗ, ਆਪਣੀ ਅਸੀਸ ਪਰਿਵਾਰ ਨੂੰ ਦਿਓ। ਅਰਦਾਸ ਕੀਤੀ, ਮਹਾਰਾਜ ਇਸ ਪਰਿਵਾਰ ਪਾਸੋਂ ਆਪਣੇ ਧਰਮ ਦੀ, ਪੰਥ, ਦੇਸ਼, ਕੌਮ ਦੀ ਸੇਵਾ ਆਪ ਲੈਣੀ। ਇਹ ਐਸਾ ਇੱਕ ਘਾਟਾ ਹੈ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ, ਪਰ ਉਸ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਬੜੀਆਂ ਰਹਿਮਤਾਂ ਨੇ, ਬੜੀਆਂ ਬਖਸ਼ਿਸ਼ਾਂ ਨੇ। ਮੈਂ ਤੇ ਅਰਦਾਸ ਕਰਾਂਗਾ ਕਿ ਮਹਾਰਾਜ ਡਾਕਟਰ ਮਨਮੋਹਨ ਸਿੰਘ ਜੀ ਵਰਗੀਆਂ ਸੈਂਕੜੇ ਹਜ਼ਾਰਾਂ ਸ਼ਖਸੀਅਤਾਂ ਆਪਣੀ ਪੰਥ ਨੂੰ, ਆਪਣੀ ਕੌਮ ਨੂੰ ਬਖਸ਼। ਅੱਜ ਬਹੁਤ ਵੱਡੀ ਲੋੜ ਹੈ ਕਿ ਅੱਜ ਕੌਮ ਜਿਹੜੀ ਹੈ ਉਹ ਚੜ੍ਹਦੀ ਕਲਾ ਵਿੱਚ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਵਿੱਚ ਮਾੜੇ ਅਨਸਰ ਸਾਵਧਾਨ ਹੋ ਜਾਣ, ਕਿਉਂਕਿ ਹੁਣ ਮਾੜੇ ਅਨਸਰਾਂ ਦੀ ਪੰਜਾਬ ਦੇ ਵਿੱਚ ਖੈਰ ਨਹੀਂ, ਕਿਉਂਕਿ ਪੰਜਾਬ ਪੁਲਿਸ ਸਤਰਕ ਨਜ਼ਰ ਆ ਰਹੀ ਹੈ। ਤਾਜ਼ਾ ਮਾਮਲਾ ਮਾਛੀਵਾੜਾ ਤੋਂ ਸਾਹਮਣੇ ਆਇਆ, ਜਿੱਥੇ ਪੁਲਿਸ ਵੱਲੋਂ ਰਾਹਗੀਰਾਂ ਤੋਂ ਮੋਬਾਈਲ ਅਤੇ ਨਕਦੀ ਖੋਹਣ ਦੇ ਮਾਮਲੇ 'ਚ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਦਰਸ਼ਨ ਸਿੰਘ ਵਾਸੀ ਬੁਰਜ ਕੱਚਾ ਆਪਣੇ ਖੇਤਾਂ ਤੋਂ ਵਾਪਸ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਸ ਨੂੰ ਘੇਰ ਕੇ ਉਸ ਤੋਂ ਮੋਬਾਈਲ ਅਤੇ ਇੱਕ ਹਜ਼ਾਰ ਰੁਪਏ ਦੀ ਨਕਦੀ ਖੋਹ ਲਈ। ਸੋ ਪੁਲਿਸ ਵੱਲੋਂ ਦਰਸ਼ਨ ਸਿੰਘ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਤਿੰਨ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਤਾਂ ਨਾਕਾਬੰਦੀ ਦੇ ਦੌਰਾਨ ਇਹ ਲੁੱਟ ਖੋਹ ਨੂੰ ਅੰਜਾਮ ਦੇਣ ਵਾਲੇ ਤਿੰਨ ਨੌਜਵਾਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਦੀ ਪਹਿਚਾਣ ਅਮਨਪ੍ਰੀਤ ਸਿੰਘ, ਜਸਵੀਰ ਰਾਮ ਅਤੇ ਲਵਪ੍ਰੀਤ ਸਿੰਘ ਵਜੋਂ ਹੋਈ ਹੈ। ਸੋ ਗ੍ਰਿਫਤਾਰ ਕੀਤੇ ਨੌਜਵਾਨਾਂ ਦੇ ਕੋਲੋਂ ਦਰਸ਼ਨ ਸਿੰਘ ਤੋਂ ਮੋਬਾਈਲ ਅਤੇ ਨਕਦੀ ਵੀ ਬਰਾਮਦ ਕੀਤੀ ਗਈ। ਸੋ ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਇਹਨਾਂ ਤਿੰਨੋਂ ਨੌਜਵਾਨਾਂ ਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ ਤੇ ਇਹ ਤਿੰਨੇ ਨੌਜਵਾਨ ਜ਼ਮਾਨਤ ਦੇ ਉੱਤੇ ਰਿਹਾ ਹੋ ਕੇ ਆਏ ਸਨ।
ਅਤੇ ਉਸ ਤੋਂ ਬਾਅਦ ਫਿਰ ਤੋਂ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਲੱਗ ਪਏ। ਸੋ ਥਾਣਾ ਮੁਖੀ ਨੇ ਦੱਸਿਆ ਕਿ ਪੁੱਛਗਿੱਛ ਦੇ ਦੌਰਾਨ ਹੋਰ ਵੀ ਕਈ ਮਾਮਲਿਆਂ ਦੇ ਖੁਲਾਸੇ ਹੋ ਸਕਦੇ ਨੇ।
ਇਹਨਾਂ ਦੀ ਦਰਸ਼ਨ ਸਿੰਘ ਆ, ਪੁੱਤਰ ਜੋਗਿੰਦਰ ਸਿੰਘ, ਵਾਸੀ ਬੁਰਜ ਕੱਚਾ। ਉਹ ਪੱਚੀ ਤਰੀਕ ਨੂੰ ਆਪਦੇ ਖੇਤਾਂ ਵੱਲ ਨੂੰ ਗਿਆ ਸੀ ਜੀ। ਉਹ ਜਦੋਂ ਖੇਤਾਂ ਤੋਂ ਵਾਪਸ ਆਇਆ ਤਾਂ ਰਸਤੇ ਵਿੱਚ ਮੋਟਰਸਾਈਕਲ ਤੇ ਤਿੰਨ ਨੌਜਵਾਨ ਸੀ, ਜਿਹਨੂੰ ਇੱਕ ਅਮਨਪ੍ਰੀਤ ਸਿੰਘ ਇਲਿਸ ਸੈਂਟੀ, ਦੂਸਰਾ ਜਸਵੀਰ ਰਾਮ ਤੇ ਇੱਕ ਲਵਪ੍ਰੀਤ ਇਲਿਸ ਪ੍ਰੀਤ। ਜਿਹੜਾ ਲਵਪ੍ਰੀਤ ਆ ਉਹ ਪਿੰਡ ਗੜ੍ਹੀ ਬੇਟ ਦਾ ਜੀ, ਬਾਕੀ ਦੋਨੋਂ ਹੀ ਇਹ ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ ਨੇ। ਉਹ ਤੋਂ ਇਹਨਾਂ ਨੇ ਅਹ, ਮਤਲਬ ਹਜ਼ਾਰ ਰੁਪਈਆ ਤੇ ਇੱਕ ਮੋਬਾਈਲ ਨੋਕੀਆ ਦਾ ਖੋਹ ਕੇ ਲੈ ਗਏ ਸੀ। ਸਾਡੇ ਕੋਲ ਸ਼ਿਕਾਇਤ ਦਰਜ ਕਰਾਈ ਫਿਰ ਸ਼ਿਕਾਇਤ ਦਰਜ ਕਰਨ ਉਪਰੰਤ ਅਸੀਂ ਇਹਨਾਂ ਦੀ ਤਲਾਸ਼ ਕੀਤੀ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ ਜੀ, ਤਿੰਨਾਂ ਨੂੰ ਜੀ।
ਇਹਨਾਂ ਤੋਂ ਮਿਲ ਗਿਆ ਜਿਹੜਾ ਲੁੱਟ ਖੋਹ ਦਾ ਸਮਾਨ?
ਜੀ, ਮੋਬਾਈਲ ਜਿਹੜਾ ਖੋਹ ਕੀਤਾ ਉਹ ਵੀ ਬਰਾਮਦ ਹੋ ਚੁੱਕਿਆ ਜੀ, ਹਜ਼ਾਰ ਰੁਪਈਆ ਵੀ ਹੋ ਗਿਆ।
ਇਹਨਾਂ ਤੇ ਕੋਈ ਹੋਰ ਮਾਮਲੇ ਦਰਜ ਆ ਪਹਿਲਾਂ ਜੀ?
ਹਾਂਜੀ, ਜਿਹੜਾ ਆਪਣੇ ਲਵਪ੍ਰੀਤ ਆ, ਇਹਦੇ ਵੱਖ-ਵੱਖ ਧਾਰਾਵਾਂ ਹੇਠ ਤਿੰਨ ਪਰਚੇ ਨੇ ਲੜਾਈ ਝਗੜੇ ਦੇ ਜੀ। ਜਸਵਰੀ ਜਸਵੀਰ ਰਾਮ ਦੇ ਵੀ ਇੱਕ ਪਰਚਾ ਖੋਹ ਦਾ ਜੀ, ਤੇ ਦੂਜਾ ਤੀਸਰਾ ਜਿਹੜਾ ਅਮਨਪ੍ਰੀਤ ਇਹਦੇ ਸੈਂਟੀ ਆ, ਇਹਦੇ ਖਿਲਾਫ ਵੀ ਹੈਗਾ ਦਰਜ ਮੁਕੱਦਮਾ।
ਇਹਨਾਂ ਕੋਈ ਹੋਰ ਵੀ ਵਾਰਦਾਤਾਂ ਕੀਤੀਆਂ, ਕੋਈ ਮੰਨਿਆ ਨਹੀਂ ਜੀ?
ਅਜੇ ਅਸੀਂ ਪੁੱਛਗਿੱਛ ਮੁੱਢਲੀ ਚੱਲ ਰਹੀ ਹੈ ਜੀ। ਸਾਨੂੰ ਉਮੀਦ ਆ ਵੀ ਅੱਗੇ ਇਹ ਅ, ਸਾਨੂੰ ਜਾਣਕਾਰੀ ਦੇਣਗੇ ਜਾਂ ਇਹ ਤੋਂ ਇਹਨਾਂ ਤੋਂ ਖੁਲਾਸੇ ਹੋਣਗੇ ਪੁੱਛਗਿੱਛ ਤੋਂ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।